ਅੱਜ ਦੋਰਾਹਾ ਪੁਲੀਸ ਵੱਲੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਕਾਸੋ ਆਪਰੇਸ਼ਨ ਦੇ ਅਧੀਨ ਛਾਪਾਮਾਰੀ ਕੀਤੀ ਗਈ, ਜਿਸ ਇਸ ਆਪਰੇਸ਼ਨ ਦੇ ਅਧੀਨ ਸਤਨਾਮ ਨਗਰ ਵਿਖੇ ਐਸਐਚਓ ਦੋਰਾਹਾ ਗੁਰਪ੍ਰਤਾਪ ਸਿੰਘ, ਐਸਐਚਓ ਪਾਇਲ ਸੰਦੀਪ ਕੁਮਾਰ, ਡੀਐਸਪੀ ਪਾਇਲ ਸ਼੍ਰੀ ਨਿਖਿਲ ਗਰਗ ਜੀ ਦੀ ਅਗਵਾਈ ਹੇਠ ਛਾਪਾਮਾਰੀ ਕੀਤੀ ਗਈ ਅਤੇ ਉਹਨਾਂ ਵਿਅਕਤੀਆਂ ਦੇ ਘਰਾਂ ਵਿੱਚ ਛਾਪਾਮਾਰੀ ਕੀਤੀ ਗਈ ਜਿਨ੍ਹਾਂ ਦਾ ਪਹਿਲਾਂ ਹੀ ਅਪਰਾਧਕ ਰਿਕਾਰਡ ਹੈ ਜਾਂ ਜੋ ਨਸ਼ਾ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਨੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਡੀਐਸਪੀ ਸਾਹਿਬ, ਅੱਜ ਤੁਸੀਂ ਦੋਰਾਹੇ ਪਹੁੰਚੋ, ਕਿਸ ਮੰਚ?
ਅੱਜ ਮਾਨਯੋਗ ਡੀਜੀਪੀ ਸਾਹਿਬ ਅਤੇ ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪਾਇਲ ਸਬ ਡਿਵੀਜ਼ਨ ਵਿੱਚ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਅਸੀਂ ਆਪਣੇ ਸਬ ਡਿਵੀਜ਼ਨ ਦੀ ਫੋਰਸ ਇਕੱਠੀ ਕਰਕੇ ਜੀ ਵੱਖ-ਵੱਖ ਥਾਵਾਂ ਤੇ ਜਿਹੜੇ ਸਾਡੇ ਡਰੱਗ ਹੌਟਸਪੌਟਸ ਨੇ, ਉੱਥੇ ਕਾਸੋ ਆਪਰੇਸ਼ਨ ਚਲਾ ਰਹੇ ਹਾਂ ਜੀ।
ਸਰ, ਕਿਹੜੀ ਕਿਹੜੀ ਲੋਕੇਸ਼ਨ ਤੇ ਅੱਜ ਜਾ- ਜਾ ਰਹੇ ਜੀ?
ਹਾਂਜੀ, ਅਸੀਂ ਪਹਿਲਾਂ ਇੱਕ ਰਾਮਪੁਰ ਪਿੰਡ 'ਚ ਕੀਤੇ, ਅਸੀਂ ਅੱਜ ਹੋਰ ਲੋਕੇਸ਼ਨਸ ਤੇ ਵੀ ਜਾਵਾਂਗੇ ਤੇ ਉਹ ਅਸੀਂ ਤੁਹਾਨੂੰ in course of time disclose ਕਰ ਦਾਂਗੇ ਜੀ।
ਸਰ, ਕੋਈ ਨਸ਼ਾ ਬਰਾਮਦ ਹੋਇਆ ਜੀ?
ਹਜੇ ਕਾਸੋ ਆਪਰੇਸ਼ਨ ਚੱਲ ਰਿਹਾ ਹੈ। ਜਦੋਂ ਕਾਸੋ ਆਪਰੇਸ਼ਨ ਖਤਮ ਹੋ ਜਾਏਗਾ, ਅਸੀਂ ਤੁਹਾਨੂੰ ਪੂਰੀ ਇਨਫੋਰਮੇਸ਼ਨ ਉਸ ਦੇ ਐਂਡ 'ਚ ਦੇ ਸਕਦੇ ਹਾਂ ਬੈਟਰ ਦੇ ਸਕਦੇ।
ਸਰ, ਕਿਸ ਸੰਬੰਧ 'ਚ ਕਾਸੋ ਆਪਰੇਸ਼ਨ ਚਲਾਇਆ ਜਾਂਦਾ?
ਇੱਕ ਤਾਂ ਇਹ ਕਾਸੋ ਆਪਰੇਸ਼ਨ ਇੰਡੀਪੈਂਡੈਂਸ ਡੇ ਦੇ ਮੱਦੇਨਜ਼ਰ ਵਿੱਚ ਲਾਇਆ ਜਾ ਰਿਹਾ ਹੈ। ਇੱਕ ਜਿਹੜਾ ਹੁਣ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦਾ ਖਾਸ ਧਿਆਨ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ, ਉਹਦੇ ਲਈ ਵੀ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਕਿ ਜਿਹੜੇ ਸਾਡੇ ਉਰੇ ਡਰੱਗ ਪੈਡਲਰਸ ਹੈ, ਜਿਹੜੇ ਜਿਹੜੇ ਸਾਡੇ ਹੌਟ ਸਪੌਟਸ ਨੇ, ਅਸੀਂ ਉੱਥੇ ਕਾਸੋ ਆਪਰੇਸ਼ਨ ਕਰਕੇ ਵੱਧ ਤੋਂ ਵੱਧ ਰਿਕਵਰੀ ਕਰੀਏ ਅਤੇ ਜਿਹੜੇ ਸਾਡੇ ਡਰੱਗ ਪੈਡਲਰਸ ਨੇ, ਅਸੀਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜੀਏ।
ਸਰ, ਸਾਰੇ ਸ਼ਹਿਰ 'ਚ ਚਲਾਇਆ ਜਾਊਗਾ ਕਾਸੋ ਆਪਰੇਸ਼ਨ?
ਇਹ ਜਿਹੜੇ ਸਾਡੇ ਡਰੱਗ ਸਪੌਟਸ ਨੇ, ਅਸੀਂ ਉੱਥੇ ਚਲਾਵਾਂਗੇ ਜੀ।
ਠੀਕ ਹੈ, ਕੋਈ ਰਿਕਵਰੀ ਸਰ ਹੋਈ ਹੈ?
ਹਜੇ ਕਾਸੋ ਆਪਰੇਸ਼ਨ ਇਨ ਪ੍ਰੋਗਰੈਸ ਹੈ, ਜਿਵੇਂ ਹੋਏਗਾ will update you.
ਠੀਕ, thank you.
Sir, ਮਾਫੀ।